ਲਓ ਜੀ ਦੋਸਤੋ, ਰਾਧੇ ਰਾਧੇ। ਲਓ ਜੀ, ਆ ਗਏ ਹੈ, ਤੁਹਾਡੇ ਸਾਹਮਣੇ ਲੈ ਕੇ ਆਏ ਹੈ pav bhaji, ਜੋ ਕਿ हम बनाएंगे pav bhaji अब बनाएंगे, जो हम लेके आए हैं रेडीमेड।
राधे राधे। pav bhaji. ये पाव है, भाजी अभी बनेगी।
ਲਓ ਜੀ ਦੋਸਤੋ, ਚਲੋ ਜੀ, ਬਣਾ ਕੇ ਆਪਕੋ ਜ਼ਰੂਰ ਦਿਖਾਏਂਗੇ, ਆਪਕੋ ਖਿਲਾਏਂਗੇ ਵੀ।
यस
ਠੀਕ ਹੈ ਮਿੱਤਰੋ, ਸਾਡੇ ਨਾਲ ਬਣੇ ਰਹੋ ਤੁਸੀਂ। ਦੇਖੋ ਜੀ, ਬਾਲ ਲਿਆ ਆਪਾਂ ਚੁੱਲ੍ਹਾ ਹੈਂ ਮੰਦਰ ਚੋਂ। ਲਓ ਜੀ ਮਿੱਤਰੋ, ਚਾੜ ਲਿਆ ਆਪਾਂ ਨੇ ਆਪਣੀ ਕੜਾਹੀ।
यस यस।
ਜੈਸ। ਤੇ
वैसे थोड़ी सी हम पैन पे भी गर्म कर सके हैं pav bhaji.
ਕੀ? pav bhaji ਥੋੜੀ ਜਿਹੀ ਉਹ ਪਾ ਲੈ ਇਹਦੇ ਚ ਸਮਾਨ ਸਮੂਨ।
यस, कुछ नहीं एक्स्ट्रा डालना इसमें।
ਅੱਛਾ, ਚਲੋ ਜੀ ਦੋਸਤੋ, ਲਓ ਜੀ, ਬਣਨ ਤੋਂ ਪਹਿਲਾਂ ਭਾਂਡੇ ਮੂਧੇ ਮਾਰਤੇ ਸੀ ਨੇ।
हम्म। <laughs> हम इसको साइड कर देते हैं।
ਲਓ ਜੀ, ਆਏ ਬਣਿਆ ਆਏ ਨਹੀਂ, ਭਾਂਡੇ ਪਹਿਲੇ ਮੂਧੇ ਮਾਰਦੇ।
यस, हम दूसरा बर्तन ले ले सब्जी के लिए। क्या में वो करेंगे सब्जी।
ਹਮ। ਲਓ ਜੀ ਮਿੱਤਰੋ, ਦੇਖੋ ਜੀ, ਅੱਜ ਬਣਾਵਾਂਗੇ pav bhaji. ਤੇ ਥੋੜਾ ਪੌਣਾ ਦਾ ਚੱਕ ਲਿਆ, ਪੌਣੇ ਨਾਲ ਆਹ ਸਾਫ਼ ਕਰਨੇ ਨੇ ਪਾਣੀ ਤੇ ਇੱਧਰ ਨੂੰ ਰੱਖਣ ਵਾਲੇ ਥੋੜਾ ਜਿਹਾ, ਨਾਲੇ ਤੇ ਕੋਈ ਪਲੇਟ ਰੂਪ ਉਹ ਉਹ ਕਰ ਲੈ।
ये
ਆਹ ਆਪਣਾ ਪੌਣਾ ਮਾਰੇ ਤੇ।
क्यों, पानी है, सूखेगा, धो के आया है।
ਫਿਰ ਜ਼ਿਆਦਾ ਸੁੱਕ ਜੂਗਾ ਪੌਣਾ ਮਾਰ ਕੇ ਐਵੇਂ। ਇਹ ਹੈਗਾ ਸਮਾਰਟ ਕੰਮ।
ओहो, टाइम तो उतना ही लगना है।
ਸੋਡਾ ਫੇਲ ਹੋ ਗਿਆ, ਗਰਮ ਹੋ ਗਿਆ ਹੁਣ ਉਹ, ਦੇਖ ਲੈ ਚਾਹੇ।
हम्म
ਹੋਰ ਕੀ ਨਹੀਂ ਮਿੱਤਰੋ, ਅਸੀਂ ਬਣਾਉਂਦੇ ਆ ਹਰ ਰੋਜ਼। ਕੱਲ ਖਾਸ ਦਿਨ ਘਿਓ ਬਣਾਇਆ ਸੀ, ਫਿਰ ਬਣਾਇਆ ਸੀ ਅਹ ਕੀ ਕਹਿੰਦੇ ਹੁੰਦੇ ਨੇ, ਬਰਗਰ, ਫਿਰ ਰਸ ਗੁਲਾਬ ਜਾਮਣਾ, ਫਿਰ ਬਣਾਇਆ ਸੀ ਆਪਾਂ ਨੇ ਬਰਫੀਆਂ ਕੀ ਤੇ ਦਹੀਂ ਬੜੇ ਕੀ, ਇਡਲੀ ਕੀ।
हम्म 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 हम्म। आप लोग कहते हो ना डेली न्यू रेसिपी लेके आवे हम।
ਹਾਂ, ਡੇਲੀ ਨਿਊ ਰੈਸਪੀ ਲੈ ਕੇ ਆਉਂਦੇ ਹਾਂ ਅਸੀਂ। ਲਓ ਜੀ, ਦੇਸੀ ਘਿਓ ਦਾ ਇਸਤੇਮਾਲ ਹੁੰਦਾ ਸਾਡੇ, ਜੋ ਵੀ ਕੁਝ ਬਣਦਾ ਹੈ ਦੇਸੀ ਘਿਓ ਦਾ ਇਸਤੇਮਾਲ ਹੋਊਗਾ। ਤੇ ਲਓ ਜੀ ਮਿੱਤਰੋ, ਦੇਖਦੇ ਹਾਂ ਹੁਣ ਇਹਦੇ ਚ ਕੀ ਨਿਕਲੇਗਾ। ਲਓ ਜੀ ਮਿੱਤਰੋ, ਓਏ ਹੋਏ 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 ਮਿੱਤਰੋ, ਲਓ
यस,
ਜੈਸ,
खुशबू आई।
ਖੁਸ਼ਬੂ ਸਿਮ ਆਂਚ ਪੇ ਖੁਸ਼ਬੂ।
बिल्कुल सिम है। चलाओ, तुम चलाओ, मैं निकाल रही।
ਚਲਾਏਂ?
यस,
ਕਹਾਂ ਚਲਾਏਂ?
इस पे चलाओ।
ਓਏ ਆਏ ਹਾਏ, ਐਸੇ ਚੂਹਾ ਚੂਹਾ ਆਏ ਹਾਏ ਹਾਏ।
वाह, अभी आ गया खुशबू लेन।
ਅਸੀਂ ਕੁਝ ਵੀ ਬੋਲ ਸਕਦੇ ਹਾਂ ਬਈ, ਸਾਡਾ ਵਲੋਗ ਆ ਇਹ, ਰੈਸਪੀ ਵਲੋਗ ਹੈ। ਲਓ ਜੀ, ਆਹ ਆਪਣਾ ਨਾ ਜਿਹੜਾ ਵੀ ਪੈਕਟ ਦੀ ਆਪਾਂ ਲਿਆਂਦਾ ਹੋਇਆ ਸੀ pav bhaji ਦਾ ਮਿਕਸ, ਖੁਸ਼ਬੂ ਦਾ ਬਿਲਕੁਲ ਐਨ ਬਾਜ਼ਾਰ ਵਾਲਾ ਆ ਰਿਹਾ ਇਹ, ਹੋਟਲ ਵਾਲਾ, ਰੈਸਟੋਰੈਂਟ ਵਾਲਾ।
खुशबू तो अच्छी आ रही भाई।
ਹੋਰ ਆਪਾਂ ਨੇ ਚਾਰ ਚੰਦ ਲਾਤੇ ਇਹਦੇ ਵਿੱਚ, ਆਪਾਂ ਨੇ ਦੇਸੀ ਘਿਓ ਪਾ ਕੇ, ਦੇਸੀ ਘਿਓ ਪਾ ਕੇ ਚਾਰ ਚੰਦ ਲਾਤੇ।
नमक मिर्च का हमें पता नहीं, इसमें थोड़ा चेक करना पड़ेगा।
ਨਮਕ ਮਿਰਚ ਜੇ ਚੈੱਕ ਕਰਨਾ ਪਊਗਾ। ਹਾਂ,
देखो चेक करके।
ਨਮਕ ਮਿਰਚ ਚੈੱਕ ਕਰਨਾ ਪਊਗਾ। ਲਿਆਵਾਂ ਕੋਲੀ ਫਿਰ?
हम्म कोली कोली जितनी तो है ही, चम्मच लेके आओ, पास आके दिखाइए, ऐसा निकला है इसमें से।
ਕੋਲੀ ਚ ਕਰਾਂਗੇ, ਚਮਚ ਲੈ ਕੇ ਆਵਾਂ। ਲਓ ਜੀ, ਆਪਾਂ ਲੈ ਆਏ ਚਮਚ ਤੇ ਚੈੱਕ ਕਰਕੇ ਦੇਖਾਂਗੇ ਥੋੜਾ ਜਿਹਾ।
थोड़ा सा चेक करो, फूंक मार के।
ਗਰਮ ਆ, ਓਕੇ ਆ ਸਭ ਕੁਝ।
सब कुछ ओके है।
ਆ ਹਾ ਹਾ, ਬੜਾ ਓਕੇ।
बस इसे दो तीन मिनट पकाना है, फिर हम अपने पाव गरम करेंगे।
ਫਿਰ ਪਾਓ ਗਰਮ ਕਰਾਂਗੇ, ਫਿਰ ਖਾਏਂਗੇ, ਨਜ਼ਾਰੇ ਲੈਂਗੇ ਦੋਸਤੋ। ਪਾਓ ਦੇਖੋ ਤੁਸੀਂ, ਪਾਓ
भाजी इतनी, पाव इतने।
ਪਾਓ ਪਾਓ ਜ਼ਿਆਦਾ ਆ ਗਏ, ਭਾਜੀ ਘੱਟ ਆ। ਐਂ ਕਰਾਂਗੇ, ਲਾ ਲਾ ਐਂ ਕਰਕੇ ਹੱਥ ਲਾ ਕੇ ਖਾਵਾਂਗੇ।
आज हमने रेडीमेड दिखाई आपको, एक दिन हम खुद बना के दिखाएंगे घर पे।
ਹਾਂ, ਇਹ ਰੈਡੀਮੇਡ ਆ, ਅਸੀਂ ਖੁਦ ਬਣਾ ਕੇ ਦਿਖਾਵਾਂਗੇ ਤੁਹਾਨੂੰ। ਐਂ ਕਰਿਆ ਕਰਾਂਗੇ, ਇਹਤੇ ਉਂਗਲੀ ਲਾ ਕੇ ਪਾਓ ਦੇ ਲਾ ਕੇ ਖਾ ਲਿਆ ਕਰਾਂਗੇ, ਇਹਦੇ ਉਂਗਲੀ ਲਾਇਆ ਕਰਾਂਗੇ, ਪਾਓ ਦੇ ਲਾ ਕੇ ਖਾ ਲਿਆ ਕਰਾਂਗੇ, ਹੈਨਾ।
यस,
ਦੇਖੋ ਦੋਸਤੋ, ਇਹ ਜਿਹੇ ਜਿਹੇ ਕੰਮ ਖੱਦੇ ਲੱਗ ਰਹੇ ਦੋਸਤੋ, ਖੱਦੇ।
पास आके दिखाइए खद्दे।
ਆਏ ਹਾਏ ਹਾਏ, ਆ ਰਿਹਾ ਨਾ ਨਜ਼ਾਰਾ, ਪੂਰੀ ਫੀਲਿੰਗ ਆ ਰਹੀ ਆ ਮਿੱਤਰੋ, ਧੱਕ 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 ਵਾਲੀ। ਓਏ ਹੋਏ, ਮੂੰਹ 'ਚ ਪਾਣੀ ਆ ਗਿਆ। ਥੋੜਾ ਜਿਹਾ ਖਾਇਆ ਕੀਤੀ, ਆਹ ਨਜ਼ਾਰਾ ਲਿਆਤਾ ਬਈ। ਤੇ ਆ ਤੋੜਨੇ ਨੇ ਇਹ ਐ ਕਰਕੇ, ਹੈ ਕਿਵੇਂ ਤੋੜਨੇ ਨੇ ਇਹ?
हाँ तोड़ने हैं, ऐसे ही तोड़, इसमें ये करूंगी मैं।
ਆ ਖਾਲੀ ਭਾਂਡੇ ਦਾ ਕੀ ਕਰਾਂਗੇ? ਅੱਡਾ ਤਾਂ ਹੈ।
<laughs> नुके इसमें ही लग जाएगी ये तो, है ना।
ਹੋਰ ਕੋਈ ਛੋਟਾ ਜਿਹਾ ਲੈ ਲੈ ਕੋਈ ਹੋਰ, ਇੰਨੇ ਭਾਂਡਿਆਂ ਦਾ ਵਿੱਚ ਤੂੰ।
<laughs>
ਲਓ ਜੀ ਮਿੱਤਰੋ, ਆਪਾਂ ਇੰਨਾ ਆਪਾ ਕਰ ਲੈਂਦੇ ਹਾਂ, ਇੰਨਾ ਰਵਿਤਾ ਰਾਣੇ, ਆਪਾਂ ਰਵਿਤਾ ਰਾਣੇ ਦੇ ਹੈਲਪ ਕਰਾ ਦਿੰਦੇ ਆ, ਕਿਉਂਕਿ ਇਹਨੂੰ ਘੱਟ ਵੱਧ ਆਉਂਦਾ ਕੰਮ ਕਰਨਾ। ਤੇ ਥੋੜਾ ਜਿਹਾ ਜਿਹੜਾ ਇਹਨੂੰ ਆਉਂਦਾ ਇਹ ਚਾਲੀ ਪਰਸੈਂਟ, ਫਿਰ ਮੈਂ ਹਾਂ ਅੱਸੀ ਕੁ ਪਰਸੈਂਟ ਮੈਂ ਕਰ ਦਿੰਦਾ ਕੰਮ, ਜਿਹੜਾ ਇੱਕ ਸੌ ਵੀਹ ਰੁਪਏ ਵਾਲਾ ਕੰਮ ਹੋ ਜਾਂਦਾ ਫਿਰ।
प्लेट में आ जाएगी इसमें।
ਮੈਂ ਤੈਨੂੰ ਪਹਿਲੇ ਹੀ ਕਿਹਾ ਸੀ ਕਿ ਇਹਦੇ ਵਿੱਚ ਆਪਾਂ ਨਾ ਕੁਛ ਆਈਟਮਾਂ ਐਡ ਕਰ ਲੈਂਦੇ ਹਾਂ।
हम्म कर लेंगे बाद में।
ਮਸਾਲਾ ਤਾਂ ਹੈਗਾ ਹੀ ਸੀ। ਦੇਖੋ ਦੋਸਤੋ, ਆਪਾਂ ਨੇ ਤਾਰ ਲਈ ਆਪਣੇ ਭਾਂਡੇ 'ਚ। ਵੈਸੇ ਤਾਂ ਭਾਂਡਾ ਵੀ ਇਹ ਵੀ ਸਾਡਾ ਹੀ ਆ ਤੇ ਆ ਵੀ ਸਾਡਾ ਹੀ ਆ।
ਵਾਓ, ਲਓ ਜੀ, ਅਸੀਂ ਹੁਣ ਪਲੇਟ 'ਚ ਪਾ ਲਈ ਹੈ ਭਾਜੀ।
ये रख ली यहाँ पे।
ਲਓ ਜੀ ਭਾਜੀ, ਓਏ ਆ ਪਾਓ ਗਰਮ ਕਰਾਂਗੇ ਹੁਣ।
अब हम पाव गरम करेंगे
ਦੇਖੋ ਦੋਸਤੋ, ਆਹਾ ਹਾ, ਬਸ ਆ ਘੀ ਤਾਂ ਸਾਡੇ ਨਾਲ ਐ ਚੱਲਦਾ ਪਾਣੀ ਵਾਂਗੂ, ਕਿਉਂਕਿ ਆਪਣਾ ਸਾਰਾ ਕੁਛ ਆ। ਇਹ ਐਵੇਂ ਕਿਵੇਂ ਹੁੰਦਾ? ਇਹ ਦੋ ਪੀਸ ਬਣਨਗੇ?
ना,
ਹਾਂ,
ऐसे
ਅੱਛਾ, ਆਪਾਂ ਨੂੰ ਇੰਨਾ ਪਤਾ ਨਹੀਂ ਬਾਈ। ਉਹ ਐਸੇ ਅੰਦਰ ਸੇ ਵੀ ਬਾਹਰ ਸੇ ਵੀ ਗਰਮਾ ਗਰਮ।
ऐसे
ਭਾਂਡੇ ਲਿਆਵਾਂ?
प्लेट ले आओ काली,
ਆਏ ਪਲੇਟ, ਲਓ ਜੀ, ਦੇ ਦੋ ਜੀ, ਖਾਈਏ ਜੀ।
ज्यादा छोटी नहीं प्लेट ले आए।
ਜ਼ਿਆਦਾ ਛੋਟੀ ਆ?
हम्म
ਅੱਛਾ, ਵੱਡੀ ਲੈ ਆਏ ਪਲੇਟ।
<laughs> यस,
ਆਪਾਂ ਦੋ ਤਿੰਨ ਰੱਖਾਂਗੇ ਇਹਦੇ 'ਚ। ਆਏ ਹਾਏ ਮਿੱਤਰੋ, ਐ ਬਣਦੇ ਆ ਦੇਖੋ pav bhaji. ਕੱਲ ਤੁਹਾਨੂੰ ਦਿਖਾਇਆ ਸੀ ਗੁਲਾਬ ਜਾਮਣਾ ਬਣਾ ਕੇ, ਅੱਜ ਤੁਹਾਨੂੰ pav bhaji ਆ। ਇਹ ਤਾਂ ਵੈਸੇ ਰੈਡੀਮੇਡ ਆ, ਦੇਖੋ ਆ ਵੀ ਰੈਡੀਮੇਡ ਆ, ਆ ਵੀ ਰੈਡੀਮੇਡ ਆ।
पर भाजी हम घर पे बनाएंगे नेक्स्ट टाइम।
ਅਗਲੀ ਆ ਦਿਖਾ, ਸਾਰਾ ਕੁਝ ਰੈਡੀਮੇਡ ਲੈ ਕੇ ਆਏ ਤੇ ਆ ਲਿਖਿਆ ਵੀ ਹੋਇਆ ਤੇ ਰੈਡੀਮੇਡ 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 ਲਿਖਾ ਹੁਆ। ਆਪਾਂ ਬਣਾਵਾਂਗੇ ਜਾਂ ਘਰ ਬਣਾਵਾਂਗੇ, ਤੁਹਾਨੂੰ ਵਿਸਤਾਰ ਨਾਲ ਦਿਖਾਵਾਂਗੇ, ਸਾਰਾ ਕੁਝ ਬਣਾਉਣਾ ਆਉਂਦਾ ਆਪਾਂ ਨੂੰ। ਆ ਦੇਖੋ ਦੋਸਤੋ, ਓਏ ਹਾਏ ਹਾਏ, ਗਵਾਂਢੀਆਂ ਨੂੰ ਵੀ ਖੁਸ਼ਬੂ ਆ ਰਹੀ ਆ, ਸਾਰੇ ਬੋਲ ਰਹੇ ਨੇ ਬਾਹਰ, ਸਾਨੂੰ ਸੁਣ ਰਹੇ ਆ ਹਨਾ। ਕੀ ਕਹਿ ਰਹੇ ਨੇ?
कितनी अच्छी खुशबू आ रही, कहाँ से आ रही?
ਹਾਂ, ਇਹ ਨਹੀਂ ਪਤਾ ਆ।
नो नो कह रहे हैं राणा के घर से आ रही है भाई।
ਇਹ ਕਹਿੰਦੇ ਰੋਜ਼ ਸਾਡੇ ਗਵਾਂਢੀ ਨੇ ਕਹਿੰਦੇ ਨੇ ਕਿ ਪਤਾ ਨਹੀਂ ਕੀ ਕੁਝ ਬਣਾਉਂਦੇ ਨੇ, ਰੋਜ਼ ਬਣਾਉਂਦੇ ਨੇ, ਕਿਉਂਕਿ ਬਲੌਗ ਦੇਖਦੇ ਨੇ ਸਾਡਾ ਰੋਜ਼, ਤੇ ਰੋਜ਼ ਇਹ ਆਈਟਮਾਂ ਬਣਾਉਂਦੇ ਹਾਂ ਅਸੀਂ ਨਵੀਂ ਤੋਂ ਨਵੀਂ। ਕੁਛ ਦਿਨ ਰੁਕ ਜਾਓ ਤੁਸੀਂ, ਉਹ ਤੋਂ ਬਾਅਦ ਨਾ ਜਿਹੜੀ ਆਪਣੇ ਕੋਠੇ ਤੇ ਲੱਕੜਾਂ ਪਈਆਂ ਨੇ ਖਾਸ ਸਾਰੀਆਂ, ਉਹਨਾਂ ਨੂੰ ਚੱਕ ਕੇ ਆਪਾਂ ਪਿੰਡ ਲੈ ਕੇ ਜਾਵਾਂਗੇ। ਪਿੰਡ ਜਾ ਕੇ ਵੱਡਾ ਸਾਰਾ ਚੁੱਲ੍ਹਾ ਆਪਣੇ ਪਿੰਡ, ਉਹਦੇ ਵੱਡਾ ਸਾਰਾ ਰੱਖ ਕੇ ਆਪਾਂ ਉਹ ਕੀ ਕਹਿੰਦੇ ਹੁੰਦੇ ਨੇ ਆਹ ਇਹਨੂੰ ਕੀ ਕਹਿੰਦੇ ਨੇ, ਉਹ ਜਿਹੜਾ ਉਹ ਕੀ ਕਹਿੰਦੇ ਨੇ ਉਹਨੂੰ, ਜਦ ਉਹਦੇ ਭੱਠੀ ਦੇ ਉੱਪਰ ਰੱਖਿਆ ਜਾਂਦਾ ਬੜਾ ਸਾਰਾ ਸਮਾਨ ਬਣਾਉਣ ਵਾਲਾ ਪਤੀਲਾ, ਦੇਗਾ ਹੈ, ਦੇਗਾ, ਦੇਗੇ ਤੇ ਰੱਖ ਕੇ ਬਣਾਇਆ ਕਰਾਂਗੇ ਅਸੀਂ।
किसनो? हम्म पता नहीं भाई।
ਜਾਇਆ ਕਰਾਂਗੇ ਐਤਵਾਰ ਨੂੰ, ਹਰ ਐਤਵਾਰ ਨੂੰ ਜਾਇਆ ਕਰਾਂਗੇ।
ये लो हमारा पाव तैयार।
ਲਓ ਜੀ, ਪਾਵ ਤਿਆਰ ਹੋ ਗਿਆ ਤੇ ਹਰ ਐਤਵਾਰ ਨੂੰ ਜਾਇਆ ਕਰਾਂਗੇ ਉੱਥੇ। ਓਏ ਹੋਏ ਹੋਏ ਹੋਏ, ਲਓ ਜੀ ਦੋਸਤੋ, ਸਾਰੀ ਮੇਰੀ ਆ। ਓਏ ਹੋਏ, ਲਓ ਜੀ ਦੋਸਤੋ, ਪਾਓ ਭਾਜੀਆਂ ਲੈ ਲੋ, ਪਾਓ ਭਾਜੀਆਂ।
पास आके दिखाई हमारी pav bhaji.
ਲਓ ਜੀ ਮਿੱਤਰੋ, ਪਾਓ ਆ ਪੂਰੇ ਜ਼ਬਰਦਸਤ, ਖਾ ਕੇ ਦੇਖਦੇ ਆ ਹੁਣ।
Five minute recipe.
ਪੰਜ ਮਿੰਟ 'ਚ ਬਣ ਗਿਆ,
इधर आके दिखाओ तुम।
ਪੰਜ ਮਿੰਟ 'ਚ ਬਣ ਗਿਆ ਦੋਸਤੋ ਸਾਰਾ ਸਮਾਨ। ਤੇ ਦੇਖੋ ਜੀ, ਪੰਜ ਮਿੰਟ, ਸਿਰਫ ਪੰਜ ਮਿੰਟ 'ਚ pav bhaji ਬਣਾਉਣਾ। ਦੇਖੋ ਜੀ, ਸਿੱਖ ਲਓ ਤੁਸੀਂ। ਸਿੱਖਣਾ ਕੀ ਆ, ਬਣਿਆ ਬਣਾਇਆ ਆਂਦਾ ਏ, ਬਸ ਆਪਾਂ ਨੂੰ ਉਹਨਾਂ ਨੂੰ ਰਾਅ ਮਟੀਰੀਅਲ ਮਿਲ ਜਾਂਦਾ ਏ ਤਾਂ ਆਪਾਂ ਉਹਨੂੰ ਤਿਆਰ ਕਰਦੇ ਹਾਂ।
<laughs> बना बनाया है, गरम करके खाओ।
ਸਾਰਾ ਕੁਝ ਰਾਇਲ ਮਟੀਰੀਅਲ ਮਿਲਦਾ ਏ ਬਣਾਉਣ ਵਾਸਤੇ ਸਾਰਾ ਕੁਝ, ਠੀਕ ਆ। ਲਓ ਜੀ, ਭਾਜੀ ਵੀ ਤੂੰ ਉਹ ਕਰੀ ਜਾਂਦੀ ਆ ਚੁੱਲ੍ਹੇ ਤੇ।
तो इस पे तो लगेगी फिर।
ਅੱਛਾ, ਫਿਰ ਇਹਦੇ ਨਾਲ ਖਾਣੀ ਆ ਇਹ, ਬਰਾਬਰ ਕੰਮ ਆ।
और और
ਲੈ ਆਪਣੀ ਪਲੇਟ ਚੱਕ ਫਿਰ, ਤੂੰ ਆਪਣੀ ਪਲੇਟ ਫੜਾ ਲੈ ਤੇ ਰੱਖੀ ਥੋੜੀ ਜਿਹੀ ਇਹਦੇ ਨਾਲ ਚਮਚੇ ਨਾਲ ਖਾ ਕੇ ਤਾਂ ਦੇਖ ਲਈਏ। ਓਏ ਹੋਏ ਹੋਏ,
बस इतनी इतनी मिलेगी इसमें से।
ਆ ਕੀ ਓਏ, ਇੰਨੀ ਤਾਂ ਸਾਡੇ ਚਟਣੀ ਵੀ ਨਹੀਂ ਖਾਂਦੇ ਹੈਂ। ਲਓ ਜੀ ਦੋਸਤੋ, ਸਾਡੇ ਚਟਣੀ ਵੀ ਇੰਨੀ ਬਣਦੀ ਆ, ਇਹ ਤੋਂ ਵੱਧ ਚਟਣੀ ਖਾ ਲੈਂਦਾ ਸਾਡੇ ਪੰਜਾਬੀ ਬੰਦਾ।
अच्छा
ਹਾਂ, ਲਓ ਜੀ ਦੋਸਤੋ, ਚਲੋ ਜੀ ਖਾਣੇ ਆ ਆਪਾਂ, ਖਾ ਕੇ ਤੁਹਾਨੂੰ ਦਿਖਾਣੇ ਆ। ਪਹਿਲਾਂ ਆਪਾਂ ਥੋੜਾ ਜਿਹਾ ਠਾਕੁਰ ਜੀ ਨੂੰ ਭੋਗ ਲਵਾਇਆ ਈਏ। ਇਹ ਨਾ ਰਵੀਤਾ ਰਾਣੀ ਤਿਆਰ ਕਰ ਰਹੀ ਹੈ, ਰਵੀਤਾ ਰਾਣੀ ਨਾਲ ਕਰੋ ਗੱਲਾਂ। ਤੇ ਹੁਣ ਆਪਾਂ ਖਾ ਕੇ ਦਿਖਾਣੇ ਆ ਤੁਹਾਨੂੰ, ਟੇਸਟੀ ਕਰਾ ਕੇ ਦੇਖਦੇ ਆ। ਖਾ ਕੇ ਦੇਖ ਲਾਂ।
देख लो।
ਓਏ ਹੋਏ ਹੋਏ ਹੋਏ, ਲਓ ਜੀ, ਤੂੰ ਵੀ ਕਰਕੇ ਦੇਖ ਲੈ, ਹੱਥ ਨਹੀਂ ਲਾਣੇ ਗੰਦੇ। ਅੱਛਾ ਜੀ, ਮੈਨੂੰ ਕਦੇ ਖਵਾਇਆ ਐਵੇਂ? ਦੇਖ ਲਓ ਦੋਸਤੋ, ਜਿਹੜੇ ਕੰਮ ਮੈंने ਜ਼ਿੰਦਗੀ 'ਚ ਨਹੀਂ ਕਰੇ ਉਹ ਕਰਨੇ ਪੈ ਰਹੇ ਨੇ। ਬੜਾ ਟੇਸਟੀ ਆ ਇਹਦਾ, ਮੈਂ ਸਾਰੀ ਖਾ ਜੂੰ,
तभी तो कर रही हूँ गरम।
ਬੜਾ ਹੀ ਟੇਸਟੀ ਆ ਬਈ। ਆਏ ਹਾਏ ਹਾਏ, ਨਜ਼ਾਰਾ ਆ ਗਿਆ ਦੋਸਤੋ। ਲਓ ਜੀ, ਆਇਓ ਇੱਧਰ ਆਇਓ, ਲਓ ਖਾਓ, ਤੁਸੀਂ ਵੀ ਖਾਓ। ਬੜਾ ਟੇਸਟੀ ਆ ਦੋਸਤੋ, ਆਏ ਹਾਏ ਹਾਏ, ਚਾਰ ਚੰਦ ਲੱਗ ਗਏ। ਚਲੋ ਹੋਰ ਕੀ ਬਣਾਏਂਗੀ ਫਿਰ? ਹੈ
और क्या बनाना, और तो कल बनाएंगे डोसा।
ਡੋਸਾ ਕੱਲ੍ਹ ਬਣੂਗਾ।
यस।
ਲਓ ਜੀ ਦੋਸਤੋ, ਬਹੁਤ ਵਧੀਆ pav bhaji ਬਣੀ ਆ ਤੇ ਟੇਸਟੀ ਫੁੱਲ ਆ। ਪੰਜ ਮਿੰਟ 'ਚ ਤਿਆਰ ਹੋਣ ਵਾਲੀ ਸਾਰਾ ਸਮਾਨ ਆ ਇਹ। ਤੇ ਜਿਹੜੇ ਬੰਦੇ ਆਪਣੇ ਛੜੇ ਨੇ, ਉਹ ਟੈਨਸ਼ਨ ਨਾ ਲੈਣ ਕਿ ਸਾਨੂੰ ਕੋਈ ਆ ਕੇ ਬਣਾ ਕੇ ਦੇਊਗਾ, ਉਹ ਕਰੂਗਾ, ਤਾਂ ਪੰਜ ਮਿੰਟਾਂ 'ਚ ਬਣ ਜਾਂਦੀ ਆ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਹੁਣ ਤਾਂ ਮੈਂ ਨਾ
छड़ा बंदा हमेशा ब्रेड ही खाएगा है।
ਮੈਂ ਵੀ ਸਿੱਖ ਗਿਆ, ਇਹਦੀ ਵੀ ਲੋੜ ਨਹੀਂ ਹੈਗੀ ਆਪਾਂ ਨੂੰ, ਮੈਂ ਆਪੇ ਬਣਾ ਲਿਆ ਕਰੂੰ, ਆਪੇ ਖਾ ਲਿਆ ਕਰੂੰ।
पक्का लोड ने पक्का।
ਹੋਰ ਉਈਓ। ਲਓ ਜੀ, ਘਰ ਵਸਿਆ ਨਹੀਂ ਮੰਗਤੇ ਪਹਿਲਾਂ ਆ ਗਏ। ਲਓ ਜੀ, ਦੇਖੋ ਜੀ, ਸਾਰਿਆਂ ਨੂੰ ਟੇਸਟ ਕਰਾ ਰਿਹਾ ਮੈਂ। ਆਏ ਹਾਏ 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 ਹਾਏ, ਸਵਾਦ ਆ ਪੁੱਤ, ਸਵਾਦ ਆ। ਓਹੋ, ਚਲੋ ਜੀ ਦੋਸਤੋ, ਮਿਲਦੇ ਆ ਫਿਰ ਥੋੜੀ ਦੇਰ ਚ, ਠੀਕ ਆ? ਸਾਡੇ ਨਾਲ ਬਣੇ ਰਹੋ, ਠੀਕ ਆ ਮਿੱਤਰੋ। ਲਓ ਜੀ ਮਿੱਤਰੋ, ਦੇਖੋ ਜੀ, ਰਵੀਤਾ ਰਾਣੀ ਨੇ ਸਾਰਾ ਕੁਝ ਤਿਆਰ ਵਰ ਤਿਆਰ ਕਰਨ ਲੱਗੀ ਪਈ ਆ। ਤੇ ਲਓ ਜੀ, ਮਿਲਦੇ ਆ ਫਿਰ, ਠੀਕ ਆ? ਅਗਲੇ ਕੱਲ੍ਹ ਬਣਾਵਾਂਗੇ ਅਸੀਂ, ਕੀ ਬਣਾਵਾਂਗੇ?
डोसा।
ਡੋਸਾ ਬਣਾਵਾਂਗੇ, ਠੀਕ ਆ ਦੋਸਤੋ, ਡੋਸਾ ਬਣਾਵਾਂਗੇ, ਸਾਨੂੰ ਕੱਲ੍ਹ ਨੂੰ ਮਿਲਿਓ ਤੁਸੀਂ, ਠੀਕ ਆ ਮਿੱਤਰੋ। ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ। ਅਗਲੀ ਵਾਰ ਫਿਰ ਮਜ਼ੇਦਾਰ ਵੀਡੀਓ ਲੈ ਕੇ ਹਾਜ਼ਰ ਹਾਂ, ਜਬ ਤੱਕ ਕੇ ਲਈ
बाय बाय, जय हिंद।
ਲਓ ਜੀ ਮਿੱਤਰੋ, ਦੇਖੋ ਜੀ, ਬਾਅਦ ਚ ਰਵੀਤਾ ਰਾਣੀ ਬਣਾਉਣ ਲੱਗੀ ਆ, ਉਹ ਵਧਾਉਣ ਲੱਗੀ ਆ, ਇਹਨੂੰ ਵਧਾਉਣ ਲੱਗੀ ਪਈ ਆ, ਕਿਉਂਕਿ ਇਹ ਘੱਟ ਰਹਿ ਗਈ ਹੈ ਦੋਸਤੋ।
हम हैं तो इतने सारे, आप हमारे पेट देख सकते हो और वो प्लेट भी देख सकते हो।
ਲਓ ਜੀ, ਮੋਏ ਮੋਏ ਹੋ ਗਿਆ। ਦੇਖੋ ਜੀ, ਮੈਂ ਨਾ ਫੇਰ ਵੀ ਮੈਂ ਤਾਂ ਜਾਣ ਲੱਗਿਆ ਸੀ, ਦੇਖਿਆ ਕਿ ਬਾਅਦ ਚ ਰਵੀਤਾ ਰਾਣੀ ਲੱਗੀ ਹੋਈ ਆ, ਉਹ ਜਿਵੇਂ ਦੁੱਧ 'ਚ ਪਾਣੀ ਪਾ ਕੇ ਵਧਾਈ ਜਾਂਦੇ ਨੇ ਨਾ, ਉਵੇਂ ਵਧਾ ਰਹੀ ਆ ਇਹ pav bhaji ਨੂੰ, ਵਧਾ ਜੁਗਾੜ ਲਗਾ ਰਹੀ ਹੈ।
जुगाड़।
ਦੇਖੋ ਦੋਸਤੋ, ਜੁਗਾੜ ਦੇਖੋ ਮਿੱਤਰੋ, ਮੋਏ ਮੋਏ ਹੋ ਗਿਆ। ਚਲੋ ਆਇਆ ਓਏ, ਮੋਏ ਮੋਏ ਹੋ
उससे ज्यादा तो हमारे काट रही है ये।
हाँ,
ਗਿਆ ਉਹ ਮੋਏ ਮੋਏ। ਮੈਂ ਪਾਉਂਗਾ ਇਹਨੂੰ ਵੀਡੀਓ ਨੂੰ, ਇਹਨੂੰ ਪਾਉਂਗਾ ਬਾਅਦ ਚ, ਜਾਂ ਦਾ ਹੋ ਗਿਆ, ਮੈਂ ਦੁਬਾਰਾ ਵੀ ਪਾਉਂਗਾ ਇਹਨੂੰ, ਠੀਕ ਹੈ ਦੋਸਤੋ। ਦੇਖੋ ਜੀ, ਮੋਏ ਮੋਏ ਹੋ ਗਿਆ,
बहुत सच्ची बहुत थोड़ी है, इतनी सी है, हम इतने सारे।
ਮੋਏ ਮੋਏ ਹੋ ਗਿਆ। ਇਹਨੂੰ ਵੀ ਅਪਲੋਡ ਕਰ ਦੂੰਗਾ ਵਿੱਚ।